ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਜੀਵਨ ਕਾਲ ਦੀ ਘਟਨਾ ਹੈ। ਸਤਿਗੁਰ ਮਹਾਰਾਜ ਦੇ ਸਮੇਂ ਇੱਕ ਮਸ਼ਕੀਨੀਆ ਨਾਮ ਦਾ ਪਹਿਲਵਾਨ ਹੋਇਆ ਹੈ, ਜੋ ਕਿ ਵੱਡੇ ਵੱਡਿਆਂ ਨੂੰ ਕਬੱਡੀ ਦੀ ਖੇਡ ਦੇ ਵਿੱਚ ਹਰਾ ਦਿੰਦਾ ਸੀ। ਜਿਹੜਾ ਵੀ ਉਸ ਦੇ ਅੱਗੇ ਆਉਂਦਾ, ਉਸ ਨੂੰ ਖੇਡ ਦੇ ਮੈਦਾਨ ਵਿੱਚ ਹਰਾ ਦਿੰਦਾ। ਪਰ ਸਤਿਗੁਰ ਮਹਾਰਾਜ ਦੇ ਸਮੇਂ ਇੱਕ ਪਿਆਰ ਵਾਲਾ ਗੁਰਸਿੱਖ ਸੀ, ਜੋ ਕਿ ਗੁਰੂ ਘਰ ਦੀ ਖੁਸ਼ੀ ਪ੍ਰਾਪਤ ਕਰਨੀ ਚਾਹੁੰਦਾ ਸੀ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਮੇਰੇ ਤੇ ਪ੍ਰਸੰਨ ਹੋਣ ਤੇ ਮੈਂ ਸਤਿਗੁਰ ਮਹਾਰਾਜ ਨੂੰ ਖੁਸ਼ ਕਰਾਂ। ਪਰ ਘਰ ਦੇ ਵਿੱਚ ਬਹੁਤ ਗਰੀਬੀ ਸੀ, ਮਾਇਆ ਦਾ ਕੋਈ ਪ੍ਰਬੰਧ ਨਹੀਂ ਸੀ ਤੇ ਲਾਹੌਰ ਦੇ ਵਿੱਚ ਐਲਾਨ ਕੀਤਾ ਗਿਆ, ਕਹਿੰਦੇ ਜਿਹੜਾ ਵੀ ਕੋਈ ਮਸ਼ਕੀਨੇ ਪਹਿਲਵਾਨ ਨੂੰ ਹਰਾ ਦੇਵੇਗਾ, ਉਸ ਨੂੰ 500 ਰੁਪਏ ਇਨਾਮ ਦੇ ਦਿੱਤੇ ਜਾਣਗੇ। ਜਾਂ ਇਸ ਤੋਂ ਕੋਈ ਢਹਿ ਜਾਵੇਗਾ, ਉਸ ਨੂੰ 1100 ਰੁਪਏ ਇਨਾਮ ਦੇ ਦਿੱਤੇ ਜਾਣਗੇ। ਇਹ ਗੱਲ ਗੁਰਸਿੱਖ ਨੇ ਜਦੋਂ ਸੁਣੀ ਤਾਂ ਉਸਨੇ ਗੁਰੂ ਦੀ ਖੁਸ਼ੀ ਪ੍ਰਾਪਤ ਕਰਨ ਖਾਤਰ ਮਸ਼ਕੀਨੇ ਪਹਿਲਵਾਨ ਨਾਲ ਕਬੱਡੀ ਦੇ ਮੈਦਾਨ ਵਿੱਚ ਲੜਨ ਦਾ ਇਰਾਦਾ ਕੀਤਾ। ਜਦੋਂ ਅਖਾੜੇ ਦੇ ਵਿੱਚ ਗੁਰਸਿੱਖ ਆਇਆ, ਆਲੇ ਦੁਆਲੇ ਦੇ ਲੋਕ ਹੱਸਣ ਲੱਗੇ। ਕਹਿੰਦੇ, ਕਿੱਥੇ ਮਸ਼ਕੀਨੀ ਪਹਿਲਵਾਨ ਦਾ ਸਰੀਰ, ਕਿੱਥੇ ਇਸ ਗੁਰਸਿੱਖ ਦਾ ਸਰੀਰ ਹੈ? ਸੋ ਮਸ਼ਕੀਨੀਆਂ ਪਹਿਲਵਾਨ ਜੀ ਵੀ ਦੇਖ ਕੇ ਹੈਰਾਨ ਰਹਿ ਗਏ ਤੇ ਉਹ ਗੁਰੂ ਦੇ ਸਿੱਖ ਨੂੰ ਪੁੱਛਿਆ, ਕਹਿੰਦੇ, ਭਾਈ, ਤੈਨੂੰ ਕਿਆ ਜ਼ਰੂਰਤ ਪੈ ਗਈ ਮੇਰੇ ਨਾਲ ਘੋਲ ਕਰਨ ਦੀ? ਗੁਰਸਿੱਖ ਨੇ ਦੱਸਿਆ, ਕਹਿੰਦਾ, ਮੇਰੇ ਅੰਦਰ ਗੁਰੂ ਦੀ ਖੁਸ਼ੀ ਪ੍ਰਾਪਤ ਕਰਨ ਲਈ ਤੜਫ ਹੈ, ਮੇਰੇ ਕੋਲ ਕੋਈ ਮਾਇਆ ਦਾ ਪ੍ਰਬੰਧ ਨਹੀਂ ਹੈ, ਸੋ ਇਸ ਕਰਕੇ ਮੈਂ ਤੇਰੇ ਲਈ ਘੁਲਣ ਲਈ ਤਿਆਰ ਹਾਂ। ਤਾਂ ਇਹ ਗੱਲ ਸੁਣ ਕੇ ਮਸ਼ਕੀਨੀਆਂ ਪਹਿਲਵਾਨ ਜੀ ਕਹਿਣ ਲੱਗੇ, ਕਹਿੰਦੇ, ਤੇਰਾ ਕੈਸਾ ਗੁਰੂ ਹੈ? ਮੈਨੂੰ ਵੀ ਉਸ ਦੇ ਦਰਸ਼ਨ ਦੀਦਾਰੇ ਕਰਵਾ। ਸੋ ਗੁਰੂ ਅਰਜਨ ਦੇਵ ਮਹਾਰਾਜ ਨੇ ਪੰਕਤੀ ਉਚਾਰੀ, ਸੁਖੀ ਵਸੇ ਮਸਕੀਨੀਆ ਆਪ ਨਿਵਾਰ ਤਲੀ। ਸੋ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹ।